ਅੰਮ੍ਰਿਤਸਰ ਦੇ ਰਣਜੀਤ ਐਵਨਿਊ ਇਲਾਕੇ ਵਿੱਚ ਪੁਲਿਸ ਵੱਲੋਂ ਇੱਕ ਮੁੱਠਭੇੜ ਦੌਰਾਨ ਲੁੱਟ ਮਾਮਲੇ ਦੇ ਵਿੱਚ ਆਰੋਪੀ ਜ਼ਖਮੀ ਹੋ ਗਿਆ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਇਹ ਆਰੋਪੀ ਕੁਝ ਦਿਨ ਪਹਿਲਾਂ ਰਣਜੀਤ ਐਵਨਿਊ ਦੇ ਸੀ ਬਲਾਕ ਵਿੱਚ ਇੱਕ ਘਰ ਵਿੱਚ ਇਨਫੋਰਸਮੈਂਟ ਏਜੰਸੀ ਦੇ ਅਧਿਕਾਰੀ ਬਣ ਕੇ ਪੰਜ ਛੇ ਵਿਅਕਤੀਆਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਿਆ ਸੀ। ਆਰੋਪੀ ਵਿਕਰਮਜੀਤ ਉਰਫ ਵਿਕਰਮ ਨਾਲ ਪੁਲਿਸ ਦੀ ਮੁੱਠਭੇੜ ਉਸ ਸਮੇਂ ਹੋਈ ਜਦੋਂ ਉਹ ਆਪਣੇ ਸਾਥੀਆਂ ਦੀ ਜਾਣਕਾਰੀ ਦੇਣ ਲਈ ਪੁਲਿਸ ਪਾਰਟੀ ਨੂੰ ਇੱਕ ਥਾਂ ਤੇ ਲੈ ਗਿਆ ਸੀ। ਇਸ ਦੌਰਾਨ ਵਿਕਰਮ ਨੇ ਮੌਕੇ ਦਾ ਫਾਇਦਾ ਚੁੱਕ ਕੇ ਗੋਲੀ ਚਲਾਈ, ਜਿਸ ਦੇ ਜਵਾਬ ਵਿੱਚ ਪੁਲਿਸ ਨੇ ਵੀ ਗੋਲੀ ਚਲਾਈ, ਜਿਸ ਨਾਲ ਉਹ ਜ਼ਖਮੀ ਹੋ ਗਿਆ। ਉਸ ਨੂੰ ਹਸਪਤਾਲ ਵਿੱਚ ਭੇਜਿਆ ਗਿਆ। ਪੁਲਿਸ ਕਮਿਸ਼ਨਰ ਭੁੱਲਰ ਨੇ ਹੋਰ ਕੀ ਦੱਸਿਆ, ਤੁਸੀਂ ਵੀ ਸੁਣੋ।
ਬੇਸਿਕਲੀ ਜਿਹੜਾ ਸੱਤ ਤਰੀਕ ਨੂੰ ਰਣਜੀਤ ਐਵਨਿਊ ਦੇ ਵਿੱਚ ਡਕੈਤੀ ਦੀ ਅ, ਮਤਲਬ ਇੰਟੈਂਸ਼ਨ ਨਾਲ ਪੰਜ ਛੇ ਲੋਕ ਵੜ ਗਏ ਸੀ, ਉਹਨੂੰ ਬੜਾ ਰਿਕਾਰਡ ਟਾਈਮ ਦੇ ਵਿੱਚ ਅਸੀਂ ਇੱਕ ਅੱਧੇ ਦਿਨ 'ਚ ਹੀ ਉਹਨੂੰ ਸਾਰਾ ਸੋਲਵ ਕਰ ਲਿਆ ਸੀਗਾ, ਆਇਡੈਂਟੀਫਾਈ ਕਰ ਲਏ ਸੀਗੇ। ਉਸ ਤੋਂ ਬਾਅਦ ਹੁਸ਼ਿਆਰਪੁਰ ਹਿਮਾਚਲ ਦੇ ਏਰੀਏ ਤੋਂ ਤਿੰਨ ਦੋਸ਼ੀ ਉਹਦੇ 'ਚ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਤੋਂ ਤਿੰਨ ਵੈਪਨ ਮਿਲੇ ਸੀਗੇ। ਉਹਦੇ 'ਚ ਜਿਹੜਾ ਦੋਸ਼ੀ ਹੈਗਾ ਵਿਕਰਮਜੀਤ ਵਿੱਕੀ, ਜੋ ਕਿ ਮਹੱਲਾ ਨਾਨਕਸਰ ਤਰਨਤਾਰਨ ਦਾ ਰਹਿਣ ਵਾਲਾ ਹੈ। ਉਮਰ ਇਹਦੀ ਕਰੀਬ ਛੱਬੀ ਸਾਲ ਹੈ, ਪਲੱਸ ਟੂ ਪੜ੍ਹਿਆ, ਲੇਬਰ ਦਾ ਕੰਮ ਕਰਦਾ ਹੈ। ਇਹ ਬੰਦੇ ਦੇ ਖਿਲਾਫ ਪਹਿਲਾਂ ਵੀ ਨੌਂ ਮੁਕੱਦਮੇ ਦਰਜ ਨੇ ਵੱਖ-ਵੱਖ ਏਰੀਏ ਦੇ ਵਿੱਚ, ਅੰਮ੍ਰਿਤਸਰ ਰੂਰਲ ਚ ਹੈ, ਤਰਨਤਾਰਨ ਚ ਹੈ ਔਰ ਐਸਓਸੀ ਅੰਮ੍ਰਿਤਸਰ ਦੇ ਵਿੱਚ ਵੀ ਅ, ਇਹਦੇ ਤੇ ਮੁਕੱਦਮੇ ਦਰਜ ਹੈ। ਬੜਾ ਨੋਟੋਰੀਅਸ ਕ੍ਰਿਮੀਨਲ ਨੂੰ ਆਪਾਂ ਕਹਿ ਸਕਦੇ ਹਾਂ। ਦੂ- ਦੂਜੇ ਜਿਹੜੇ ਇਹਦੇ ਦੋ ਸਾਥੀ ਹੈ, ਮਨਦੀਪ ਦੇ ਖਿਲਾਫ ਇੱਕ ਪਰਚਾ ਹੈ ਤੇ ਜਤਿੰਦਰ ਸਿੰਮੂ ਦੇ ਖਿਲਾਫ ਅੱਠ ਪਰਚੇ ਨੇ ਆਲਰੇਡੀ। ਸੋ ਇਹ ਕ੍ਰਿਮੀਨਲ ਪ੍ਰਵਿਰਤੀ ਦੇ ਸਾਰੇ ਬੰਦੇ ਆ। ਇਹਨਾਂ ਨੇ ਇਹ ਸਾਰੀ ਸਾਜ਼ਿਸ਼ ਤਹਿਤ ਇਹ ਅ, ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਸੱਤ ਤਰੀਕ ਵਾਲੀ ਨੂੰ। ਤੇ ਇਹ ਜਿਹੜਾ ਵਿਕਰਮ ਹੈ, ਇਹਨੂੰ ਕੱਲ੍ਹ ਜਦੋਂ ਪੁਲਿਸ ਪਾਰਟੀ ਕੋਲੇ ਦੱਸ ਰਿਹਾ ਸੀਗਾ ਕਿ ਮੇਰੇ ਨਾਲ ਦੇ ਬੰਦੇ ਜਿਹੜੇ ਆ, ਉਹਨਾਂ ਬਾਰੇ ਇਨਫੋਰਮੇਸ਼ਨ ਅਸੀਂ ਲੈ ਰਹੇ ਸੀਗੇ, ਤਾਂ ਪੁਲਿਸ ਪਾਰਟੀ ਇਹਨੂੰ ਲੈ ਕੇ ਆਈ ਸੀ, ਜਿੱਥੇ ਇਹਨੇ ਦੱਸਿਆ ਵੀ ਇੱਥੇ ਮਿਲਣ ਮੁਲਣ ਦਾ ਟਾਈਮ ਅੱਗੇ ਫਿਕਸ ਕਰਦੇ ਆ। ਉੱਥੇ ਜਦੋਂ ਆਇਆ ਇਹ ਤੇ ਇਹਨੇ ਇੱਥੇ ਮੌਕੇ ਦਾ ਫਾਇਦਾ ਉਠਾ ਕੇ ਜਿਹੜਾ ਸਾ- ਸਾਡਾ ਏਐਸਆਈ ਆਈਓ ਸੀਗਾ, ਉਹਦਾ ਸਰਵਿਸ ਵੈਪਨ ਜਿਹੜਾ ਖੋਹ ਲਿਆ। ਉਸ ਗੁੱਥਮ ਗੁੱਥੀ ਦੇ ਵਿੱਚ ਇੱਕ ਗੋਲੀ ਪਹਿਲਾਂ ਚੱਲੀ ਜਿਹੜੀ ਕਿ ਇੱਧਰ ਸੜਕ ਵੱਲ ਲੱਗੀ, ਫਿਰ ਇਹਨੂੰ ਦੁਬਾਰਾ ਇਹਨੇ ਕੋਸ਼ਿਸ਼ ਕੀਤੀ ਗੋਲੀ ਚਲਾਉਣ ਦੀ, ਉਹਨੇ ਵੀ ਖੋਹਿਆ, ਕਿਉਂਕਿ ਉਹ ਜਿਹੜੀ ਕੋਰਡ ਹੁੰਦੀ ਹੈ ਸਰਕਾਰੀ, ਉਹਦੇ ਨਾਲ ਬੰਨ੍ਹਿਆ ਹੁੰਦਾ ਪਿਸਟਲ ਜਾਂ ਰਿਵਾਲਵਰ ਜਿਹੜਾ ਵੀ ਪੁਲਿਸ ਅਫਸਰ ਕੋਲ ਹੋਵੇ, ਉਹਦੇ ਕਰਕੇ ਉਹ ਬਚਾਅ ਹੋ ਗਿਆ, ਪੂਰਾ ਸਨੈਚਿੰਗ ਨਹੀਂ ਹੋਈ। ਤਾਂ ਉਸ ਗੁੱਥਮ ਗੁੱਥੀ ਚ ਇਹਦੇ ਸੱਟ ਲੱਗ ਜਿਹੜੀ ਗੋਲੀ ਚੱਲੀ, ਜਿਹਦੇ ਨਾਲ ਇਹ ਇੰਜਰਡ ਹੋਇਆ। ਇਹਨੂੰ ਹਸਪੀਟਲ ਲੈ ਕੇ ਗਏ ਸੀ ਰਾਤ। ਬਾਕੀ ਜਿਹੜੇ ਇਹਦੇ ਤਿੰਨ ਮੁਲਜ਼ਮ ਨੇ ਇਹਨਾਂ ਦੇ ਨਾਲ ਦੇ, ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ। ਸਾਰੇ ਆਇਡੈਂਟੀਫਾਈਡ ਨੇ ਤੇ ਉਹਨਾਂ ਦੇ ਉੱਤੇ ਅ, ਸਾਡੀ ਪੂਰੀ ਕਾਰਵਾਈ ਚੱਲ ਰਹੀ ਹੈ ਔਰ ਸਪੈਸ਼ਲ ਟੀਮਸ ਅਸੀਂ ਲਾਈਆਂ ਹੋਈਆਂ।
ਸੋ ਮੈਂ ਸਮਝਦਾ ਕਿ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਜਿਹੜਾ ਆਰਗੇਨਾਈਜ਼ ਕ੍ਰਾਈਮ ਨੂੰ ਬਿਲਕੁਲ ਸਿਰ ਨਹੀਂ ਅਸੀਂ ਚੁੱਕਣ ਦਿੰਦੇ, ਔਰ ਜਿਹੜਾ ਵੀ ਬੰਦਾ ਇਹੋ ਜਿਹੀ ਜੁਰਤ ਕਰਦਾ ਇੱਥੇ ਆ ਕੇ, ਉਹਨੂੰ ਜਲਦੀ ਟਰੇਸ ਕੀਤਾ ਜਾਂਦਾ ਔਰ ਅਰੈਸਟ ਕੀਤਾ ਜਾਂਦਾ, ਚਾਹੇ ਉਹ ਕਿਸੇ ਹੋਰ ਜ਼ਿਲ੍ਹੇ 'ਚ ਲੁਕਿਆ ਹੋਵੇ, ਚਾਹੇ ਕਿਸੇ ਹੋਰ ਸਟੇਟ ਦੇ ਵਿੱਚ। ਸੋ ਮੈਂ ਸਾਰੀ ਟੀਮ ਨੂੰ ਬੜੀ ਮੁਬਾਰਕਬਾਦ ਦਿੰਦਾ। ਕੱਲ੍ਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਗਿਆ ਸੀ ਕਿ ਬੜੀ ਮੈਟੀਕੂਲਸ ਔਰ ਵਧੀਆ ਇਨਵੈਸਟੀਗੇਸ਼ਨ ਦੇ ਵਿੱਚ ਇਹ ਬੰਦੇ ਫੜੇ ਗਏ ਔਰ ਤਿੰਨ ਵੈਪਨ ਰਿਕਵਰ ਹੋਏ, ਔਰ ਮੈਂ ਸਮਝਦਾ ਕਿ ਇਹਦੇ ਨਾਲ ਹੋਰ ਵੀ ਵਾਰਦਾਤਾਂ ਜਿਹੜੀਆਂ ਏਰੀਏ 'ਚ ਟਲ ਗਈਆਂ।
ਅੱਛਾ ਸਰ, ਇਹ ਪੈਸੇ ਲੁੱਟ ਕਿੰਨੇ ਦੀ ਲੁੱਟ ਕੀਤੀ ਸੀ ਤੇ ਕਿੱਧਰ ਭੱਜ ਗਏ?
ਦੇਖੋ, ਇਹ ਉਸ ਤੋਂ ਬਾਅਦ ਇੱਧਰ ਉੱਧਰ ਭੱਜੇ ਰਹੇ, ਕਦੇ ਚੰਡੀਗੜ੍ਹ ਚਲੇ ਗਏ, ਮੋਹਾਲੀ ਚਲੇ ਗਏ, ਅਲੱਗ-ਅਲੱਗ ਏਰੀਏ 'ਚ, ਪਰ ਪੁਲਿਸ ਪਾਰਟੀਆਂ ਸਾਡੀਆਂ ਇਹਨਾਂ ਨੂੰ ਪਰਸਿਊ ਕਰਦੀਆਂ ਰਹੀਆਂ ਸੀ, ਇਹਨਾਂ ਦੇ ਪਿੱਛਾ ਕਰਦੇ ਰਹੇ ਆ, ਔਰ ਅਲਟੀਮੇਟਲੀ ਇਹ ਹੁਸ਼ਿਆਰਪੁਰ ਹਿਮਾਚਲ ਦੇ ਬਾਰਡਰ ਦੇ ਉੱਤੇ ਇਹ ਬੰਦੇ ਜਿਹੜੇ ਆ ਉੱਥੇ ਜਾ ਕੇ ਅਰੈਸਟ ਹੋਏ।
ਕਿੰਨੇ ਦੀ ਲੁੱਟ ਸੀਗੀ?
ਸਰ, ਇਹਨਾਂ ਦਾ ਨੈਟਵਰਕ ਕਾਫੀ ਸੀਗਾ ਸਰ ਇਹਨਾਂ ਦਾ, ਜਿਸ ਲੈਵਲ ਦੀ ਇਹਨਾਂ ਦੀ ਹਾਈਡ ਆਊਟ ਮੋਹਾਲੀ ਵੀ ਸੀ, ਹੁਸ਼ਿਆਰਪੁਰ ਵੀ ਸੀ, ਪੰਜਾਬ ਲੈਵਲ ਦੇ ਉੱਤੇ ਇਹ ਗੈਂਗ ਬਣਿਆ ਸੀ ਇਹਨਾਂ ਦਾ।
ਕਿੰਨੇ ਦੀ ਲੁੱਟ ਸੀਗੀ
ਦੇਖੋ, ਮੈਂ ਸਮਝਦਾ ਵੀ ਇਹ ਬੰਦੇ ਕੁਖਿਆਤ ਜਿਹਨੂੰ ਕਹਿੰਦੇ ਨਾ ਅਪਰਾਧੀ ਨੇ, ਮਤਲਬ ਨੋਟੋਰੀਅਸ ਕ੍ਰਿਮੀਨਲਸ ਇਹਨਾਂ ਨੂੰ ਕਹਿ ਸਕਦੇ।
ਜੀ ਜੀ।
ਜਿਹੜਾ ਬੰਦਾ ਇੰਨੇ ਮੁਕੱਦਮੇ ਜਿੱਤੇ, ਅਟੈਂਪਟ ਟੂ ਮਰਡਰ, ਡਕੈਤੀ, ਹੋਰ Arms Act, N D P S Act, ਸੋ ਹਰ ਤਰ੍ਹਾਂ ਦਾ ਮੁਕੱਦਮਾ ਇਹਨਾਂ ਤੇ ਦਰਜ ਹੈ। ਮੋਹਾਲੀ ਵਗੈਰਾ ਜਾ ਕੇ ਹੋਟਲਾਂ 'ਚ ਰਹਿੰਦੇ ਸੀ, ਕਿਉਂਕਿ ਟਰਾਈ ਸਿਟੀ 'ਚ ਇਹਨਾਂ ਨੂੰ ਲੱਗਦਾ ਕਿ ਆਇਡੈਂਟੀਫਿਕੇਸ਼ਨ ਨਹੀਂ ਹੁੰਦੀ ਜਲਦੀ। ਵਹੀਕਲਸ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ, ਜਿਹੜੀਆਂ ਦੋ ਬਰਾਮਦ ਹੋਈਆਂ, ਉਹ ਕਿਤੇ ਕਿਤੇ ਕਿਵੇਂ ਖਰੀਦੀਆਂ, ਕਿਹੜੇ ਪੈਸੇ ਨਾਲ ਖਰੀਦੀਆਂ, ਉਹ ਸਾਰੇ ਇਨਵੈਸਟੀਗੇਸ਼ਨ ਦਾ ਪਾਰਟ।
ਸਰ? ਹੋਰ ਹੋਰ ਕਿੰਨੇ?
ਸਰ, ਅੰਮ੍ਰਿਤਸਰ ਦੇ ਵਿੱਚ ਕਾਫੀ ਖਾਲੀ ਜਗ੍ਹਾ ਨੇ ਰਣਜੀਤ ਐਵਨਿਊ ਵਾਂਗੂ, ਕੀ ਇਹਨਾਂ ਨੇ ਹਥਿਆਰਾਂ ਨੂੰ ਵੇਖਦੇ ਹੋਏ ਕਿਸੇ ਵੈਪਨ ਦੱਬੇ ਹੋਣ ਕੋਈ ਇਹੋ ਜਿਹੀ?
ਵੈਪਨ ਵਾਲੀ ਗੱਲ ਨਹੀਂ ਸੀਗੀ ਜੀ, ਇੱਥੇ ਤਾਂ ਅਸੀਂ ਬੰਦਾ ਫੜਨਾ ਸੀ ਇਹਨਾਂ ਨਾਲ ਦਾ, ਉਹ ਜਲਦੀ ਅਸੀਂ ਅਰੈਸਟ ਕਰਾਂਗੇ।
ਤੇ ਸਰ, ਇਹ ਜਿਹੜਾ ਕਿੰਨੇ ਦੀ ਲੁੱਟ ਹੋਈ ਸੀ ਸਰ, ਲੱਖਾਂ ਦੀ ਤੁਸੀਂ?
ਦੇਖੋ, ਉਹਨਾਂ ਨੇ ਤਾਂ ਲਿਖਾਇਆ ਸੀਗਾ ਵੀ ਸਾਡੇ ਸ਼ਾਇਦ ਪੰਜਾਹ ਹਜ਼ਾਰ ਤੇ ਦੋ ਰਿੰਗ ਚਲੀ ਗਈਆਂ, ਪਰ ਇਹ ਅਜੇ ਵੈਰੀਫਾਈ ਨਹੀਂ ਹੋ ਰਿਹਾ ਇਹਨਾਂ ਦੀ ਇੰਟਰੋਗੇਸ਼ਨ 'ਚ, because ਇਹ ਇਹ ਕਹਿੰਦੇ ਵੀ ਅਸੀਂ ਤਾਂ ਕੋਈ ਚੀਜ਼ ਨਹੀਂ ਲਈ ਗਏ। ਉਹ ਸਾਰੀ ਗੱਲ ਨੂੰ ਅਸੀਂ ਵੈਰੀਫਾਈ ਕਰਾਂਗੇ, ਕਿਉਂਕਿ ਜਿਹੜੇ ਮੁਲਜ਼ਮ ਹੈ ਨਾ ਜੀ, ਇਹ ਛੁਪਾਉਂਦੇ ਹੁੰਦੇ ਗੱਲ ਨੂੰ ਵੀ ਸਾਡੇ ਤੋਂ ਰਿਕਵਰੀ ਨਾ ਹੋਵੇ।
ਪਾਰਟਿਕੂਲਰ ਰਣਜੀਤ ਐਵਨਿਊ ਦੇ ਏਰੀਆ 'ਚ ਹੀ ਕਰਦੇ ਸੀ? ਹੂੰ ਹੂੰ ਤੇ ਇਹ ਸਰ ਰਣਜੀਤ ਐਵਨਿਊ ਦੇ ਏਰੀਆ ਜ਼ਿਆਦਾ ਕੰਮ ਕਰਦੇ ਸੀ ਇੱਥੇ ਅਹ, ਲੁੱਟ?
ਨਹੀਂ, ਇਹਨਾਂ ਨੂੰ ਉਹੀ ਅਸੀਂ ਕੱਢ ਰਹੇ ਹਾਂ, ਉਹਦੇ ਚ ਬੈਕਗ੍ਰਾਉਂਡ ਦੇ ਵਿੱਚ ਕਾਫੀ ਸਾਡੇ ਕੋਲ ਲੀਡਸ ਆਈਆਂ ਕਿ ਕਿਹੜੇ ਬੰਦੇ ਨੇ ਇਹਨਾਂ ਨੂੰ ਕਿਵੇਂ ਦੱਸ ਪਾਈ ਇਸ ਗੱਲ।
ਹੂੰ
ਉਹ ਇੱਕ ਬੰਦਾ ਸਾਡੇ ਕੋਲ ਜਿਹੜਾ ਉਹਦੀ ਇਨਫੋਰਮੇਸ਼ਨ ਆ ਰਹੀ ਹੈ, ਉੱਤੇ ਅਸੀਂ ਕੰਮ ਕਰ ਰਹੇ ਹਾਂ।
ਸਰ, ਇਹ ਪਰਿਵਾਰ ਨੂੰ ਬੰਧਕ ਬਣਾਇਆ ਗਿਆ ਸੀਗਾ ਜੀ?
ਤੇ ਹੋਰ ਵੀ ਸਰ ਬੰਦੇ ਇਨਵੋਲਵ ਨੇ?
ਨਹੀਂ ਨਹੀਂ, ਕੁਝ ਨਹੀਂ ਹੋਇਆ ਸੀ ਜੀ।
ਕੋਈ ਚੋਰੀ ਕੀਤੀ ਹੈ ਜਾਂ ਲੁੱਟ ਕੀਤੀ ਹੈ?
ਮਤਲਬ ਗਏ ਸੀ ਅੰਦਰ, ਆਪਣੇ ਖਾਕੀ ਪੱਗ ਬੰਨੀ ਹੋਈ ਸੀ ਇੱਕ ਬੰਦੇ ਨੇ, ਕਿਉਂਕਿ ਪੁਰਾਣੇ ਕ੍ਰਿਮੀਨਲ ਉਹਨੇ ਦੇਖਿਆ ਵੀ ਇਹ ਸ਼ੋਅ ਕਰੇ ਵੀ ਤੁਹਾਡੇ ਕੋਲ ਹਵਾ, ਉਹਨਾਂ ਨੂੰ ਜਾ ਕੇ ਇਹੀ ਗੱਲ ਕਹੀ ਗਈ ਵੀ ਤੁਹਾਡੇ ਕੋਲ ਹਵਾਲਾ ਆਉਂਦਾ, ਹੋਰ ਆਉਂਦਾ। ਉਨੀ ਦੇਰ ਨੂੰ ਨੌਕਰ ਨੇ ਥੋੜ੍ਹਾ ਬਹੁਤਾ ਰੌਲਾ ਪਾ ਦਿੱਤਾ ਤੇ ਭੱਜ ਗਏ।
ਤੇ ਸਰ, ਇਹ ਵੀ ਕਿਹਾ ਗਿਆ ਸੀ ਕਿ ਪੁਲਿਸ ਤੋਂ ਕੋਈ ਇੱਦਾਂ ਦੀ ਗੱਲ ਕੀਤੀ ਗਈ ਸੀ ਇਹਨਾਂ ਨੇ?
ਹਾਂਜੀ,
ਇਹਨਾਂ ਨੇ ਇਹ ਕਿਹਾ ਸੀ ਕਿ ਪੁਲਿਸ ਤੋਂ ਆ ਕੋਈ ਤੁਹਾਨੂੰ ਫੜਾਂਗੇ, ਜਿਸ ਤਰ੍ਹਾਂ ਹਵਾਲਾ ਦੀ ਗੱਲ?
ਮਤਲਬ ਪੁਲਿਸ ਦਾ ਨਾਮ ਯੂਜ਼ ਕੀਤਾ ਗਿਆ ਜੀ ਇਹਨਾਂ ਨੂੰ?
ਯਾਰ ਉਹ ਤਾਂ ਡੈਫੀਨੇਟਲੀ ਦੇਖੋ, ਜਦੋਂ ਖਾਕੀ ਪੱਗ ਬੰਨ੍ਹਣ ਦਾ ਮਤਲਬ ਹੀ ਇਹ ਸੀ, ਇਹ they appeared as enforcement agency ਦਾ ਬੰਦੇ ਬਣ ਕੇ ਤੇ ਹਵਾਲੇ ਦੀ ਗੱਲ ਲੱਭਦੇ ਫਰੋਲਾ ਫਰਾਲੀ ਕਰਨ ਦੀ ਕੋਸ਼ਿਸ਼ ਕੀਤੀ, ਤੇ ਉਸ ਤੋਂ ਬਾਅਦ ਰੌਲਾ ਪੈਣ ਤੋਂ ਬਾਅਦ ਭੱਜ ਗਏ।
ਓਕੇ।
ਨਹੀਂ, ਇਹ ਅਹ, ਮਤਲਬ ਪੰਜਾਬ ਪੁਲਿਸ ਦਾ ਨਾਮ ਯੂਜ਼ ਕੀਤਾ ਸੀ ਇਹਨਾਂ ਨੇ ਜੀ ਹੋਰ?
ਆਪਾਂ ਇਹ ਮਤਲਬ ਬੇਸਿਕਲੀ ਉਹਨਾਂ ਨੂੰ ਇਹੀ ਸ਼ੋਅ ਕਰ ਰਹੇ ਸੀ ਵੀ ਅਸੀਂ ਸਰਕਾਰੀ ਏਜੰਸੀ ਹਾਂ,
ਹੂੰ।
ਮਤਲਬ ਫਿਲਮ ਦਾ ਸੀਨ ਬਣਾਇਆ ਗਿਆ ਜੀ, ਤਾਂ ਫਿਲਮਾਂ 'ਚ ਇੱਦਾਂ ਹੁੰਦਾ ਤਕਰੀਬਨ ਜੀ ਇੱਦਾਂ।
ਤੁਹਾਨੂੰ ਪਤਾ ਹੀ ਹੈ ਜੀ, ਜਿਹੜੇ ਇੱਥੇ ਪੁਰਾਣੇ ਕ੍ਰਿਮੀਨਲ ਨੇ, ਕੋਈ ਨਾ ਕੋਈ ਬਹਾਨਾ ਬਣਾ ਲੈਂਦੇ ਨੇ, ਬਟ ਇਹ ਵੀ ਉਹਨਾਂ ਨੂੰ ਕਲੀਅਰ ਹੋਣਾ ਚਾਹੀਦਾ ਕਿ ਪੰਜਾਬ ਪੁਲਿਸ ਬੜੀ ਮੁਸਤੈਦ ਹੈ ਤੇ ਅਸੀਂ ਜਲਦੀ ਟ੍ਰੇਲ ਚੁੱਕ ਲੈਂਦੇ ਹਾਂ ਤੇ ਸਾਡੀ ਟੀਮ ਨੇ ਬੜੀ ਮਿਹਨਤ ਕੀਤੀ ਔਰ ਵਿਦਇਨ ਚੌਵੀ ਆਵਰਸ ਇਹ ਕੇਸ ਅਸੀਂ ਸੋਲਵ ਕਰ ਲਿਆ ਸੀ, ਅਰੈਸਟ ਚਾਹੇ ਲੇਟ ਹੋਈ।
ਨਹੀਂ ਸਰ, ਇਹਦੇ 'ਚ ਸਰ ਬੜੀ ਵੱਡੀ ਕਾਮਯਾਬੀ ਹੈ, ਪਰ ਇਹਨਾਂ ਨੇ ਅੰਦਰ ਜਾ ਕੇ ਪੂਰਾ ਡਰਾਮਾ ਕ੍ਰੀਏਟ ਕੀਤਾ ਕਿ ਅਸੀਂ ਇਸ ਤਰ੍ਹਾਂ ਦੇ ਅਸੀਂ।
ਹਾਂ, ਦੇਖੋ, ਇਹ ਆਮ ਕੇਸਾਂ ਦੇ ਵਿੱਚ ਮੋਡਸ ਆਪਰੈਂਡੀ ਕਈ ਵਾਰੀ ਕ੍ਰਿਮੀਨਲਸ ਯੂਜ਼ ਕਰਦੇ ਆ ਕਿ ਪੁਲਿਸ ਵਾਲੇ ਬਣ ਕੇ ਚਲੇ ਜਾਓ ਔਰ ਅਗਲਾ ਥੋੜਾ ਬੈਕ ਫੁੱਟ ਤੇ ਹੋ ਜਾਂਦਾ ਹੈ। ਜੇ ਅਗਲੇ ਕੋਲ ਹੁੰਦੀ, ਅਗਲਾ ਕਹਿੰਦਾ ਮੈਂ ਦਿਖਾ ਦੇਣਾ ਜੀ, ਮੇਰੇ ਕੋਲ ਤਾਂ ਇੰਨੇ ਪੈਸੇ ਫਲਾਨੇ ਨੇ ਲਿਆ ਕੇ ਦਿੱਤੇ ਆ। ਸੋ ਆਮ ਇਹ ਆ ਜਾਂਦਾ ਮੋਡਸ ਆਪਰੈਂਡੀ, ਬਟ
ਸਰ, ਪਰਚੇ ਕਾਫੀ ਇਹਨਾਂ ਦੇ ਖਿਲਾਫ। ਸੋਨੂ ਜਿਹੜਾ ਇੱਕ ਨਾਲ ਉਹਦੇ ਅੱਠ ਇੱਕ ਦੇ ਖਿਲਾਫ ਆ, ਦੂਸਰਾ ਜਿਹੜਾ ਨੌ ਹਨਾ, ਤੇ ਅੱਠ ਦੂਸਰਾ ਇਹਦੇ ਨਾਲ ਸਾਥੀ ਆ, ਤਾਂ ਇਹ ਤੇ ਫਿਰ ਕਾਫੀ ਬ- ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਵਾਂਟਡ ਹੋਣਗੇ ਸਰ ਇਹ ਤੇ।
ਨੌ ਦੇ ਨੌ ਇਹਦੇ ਖਿਲਾਫ ਹੈ ਜੀ। ਉਹ ਦੇਖ ਰਹੇ ਜੀ, ਸਾਰਿਆਂ ਨਾਲ ਸ਼ੇਅਰ ਕਰਾਂਗੇ ਅਸੀਂ। ਸਿਟੀ ਤਰਨਤਾਰਨ ਹੈ, ਜੰਡਿਆਲਾ, ਸਦਰ ਤਰਨਤਾਰਨ, ਖਿਲਚੀਆਂ, ਕਾਫੀ ਅ, ਕੇਸਾਂ ਦੇ ਵਿੱਚ ਅ, ਇਹ ਪਹਿਲਾਂ ਅ, ਬੰਦੇ ਇਨਵੋਲਵ ਰਹੇ।
ਕਪੂਰਥਲੇ ਤੱਕ ਹੈਗੇ ਆ। ਠੀਕ ਹੈ
thank you ਜੀ।